ਮੈਂ ਵੈਦ ਮਲਕੀਤ ਜਵੰਦਾ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawanda ayurved ਤੇ। ਜਿਨ੍ਹਾਂ ਵੀਰਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਜਰੂਰ ਕਰ ਲਿਓ ਤੇ ਨਾਲ ਹੀ ਨਾਲ ਘੰਟੀ ਵਾਲਾ ਆਈਕਨ ਜਰੂਰ ਦੱਬ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਪੋਸਟ ਕਰੀਏ ਤੁਹਾਡੇ ਕੋਲ ਉਹਦੀ ਨੋਟੀਫਿਕੇਸ਼ਨ ਆ ਸਕੇ। ਅੱਜ ਜਿਹੜਾ ਆਪਾਂ ਨੁਸਖਾ ਦੱਸਣ ਜਾ ਰਹੇ ਹਾਂ, ਉਹ ਵੀਰਾਂ ਲਈ ਹੈ ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਆ ਗਈ ਹੈ, ਬਿਲਕੁਲ ਹੀ ਨਾਮਰਦ ਹੋ ਚੁੱਕੇ ਨੇ, ਲਿੰਗ 'ਚ ਕੋਈ ਤਣਾਅ ਹੀ ਨਹੀਂ ਆਉਂਦਾ, ਭਾਵੇਂ ਗਰਲਫ੍ਰੈਂਡ ਹੈ, ਭਾਵੇਂ ਵਾਈਫ ਹੈ, ਉਹ ਤੁਹਾਡੇ ਹੱਥ ਫੇਰੀ ਜਾਂਦੀ ਹੈ ਪੈਨਿਸ ਦੇ ਉੱਤੇ ਤਾਂ ਵੀ ਉਹਨਾਂ ਨੂੰ ਰਿਐਕਸ਼ਨ ਨਹੀਂ ਆਉਂਦਾ। ਅੱਜ ਇੱਕ ਫੋਨ ਆਇਆ ਸੀ, ਭੈਣ ਦਾ ਫੋਨ ਆਇਆ ਸੀ, ਉਹ ਬਹੁਤ ਜ਼ਿਆਦਾ ਦੁਖੀ ਸੀ। ਉਹ ਕਹਿੰਦੇ, ਵੀਰੇ ਮੇਰੇ ਵਿਆਹ ਨੂੰ ਸਿਰਫ ਪੰਦਰਾਂ ਤੋਂ ਵੀਹ ਦਿਨ ਹੀ ਹੋਏ ਨੇ ਤੇ ਜਿਹੜੇ ਮੇਰੇ ਘਰ ਵਾਲਾ ਉਹਨੂੰ ਬਿਲਕੁਲ ਹੀ ਤਣਾਅ ਨਹੀਂ ਆਉਂਦਾ, ਸਿਰਫ ਉਹਨੂੰ ਹਫ਼ਤਾ ਦਸ ਦਿਨ ਹੀ ਵਿਆਹ ਤੋਂ ਤਣਾਅ ਰਿਹਾ ਤੇ ਤਣਾਅ ਬਿਲਕੁਲ ਹੀ ਖਤਮ ਜਾ ਹੋ ਗਿਆ, ਕੋਈ ਉਹਨਾਂ ਨੂੰ ਫੀਲਿੰਗ ਨਹੀਂ ਆਉਂਦੀ। ਮੈਂ ਪੂਰੀ ਆਪਣੀ ਕੋਸ਼ਿਸ਼ ਕਰਦੀ ਹਾਂ ਉਹਨਾਂ ਨੂੰ ਵੀ ਚੰਗਾ ਫੀਲ ਹੋਵੇ, ਪਰ ਉਹਨਾਂ ਨੂੰ ਫੀਲ ਨਹੀਂ ਹੋ ਰਿਹਾ। ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਤੁਹਾਨੂੰ ਇੱਕ ਨੁਸਖਾ ਦੱਸਣ ਜਾ ਰਿਹਾ ਹੈਗਾ। ਨੁਸਖਾ ਥੋੜਾ ਜਿਹਾ ਕੀਮਤੀ ਜ਼ਰੂਰ ਆ, ਪਰ ਰਿਜ਼ਲਟ ਤੁਹਾਨੂੰ ਇਹਦੇ ਬੇਮਿਸਾਲ ਮਿਲਣਗੇ। ਕਾਫੀ ਵੀਰਾਂ ਨੂੰ ਐਵੇਂ ਦੇ ਨੂੰ ਦੱਸਿਆ ਸੀ ਇਹ ਨੁਸਖਾ, ਜਿਨ੍ਹਾਂ ਨੂੰ ਸੇਮ ਐਵੇਂ ਦੀ ਪ੍ਰੋਬਲਮ ਸੀ, ਰਿਐਕਸ਼ਨ ਬਿਲਕੁਲ ਹੀ ਖਤਮ ਹੋ ਚੁੱਕਿਆ ਸੀ, ਅਰਲੀ ਡਿਸਚਾਰਜ ਦੀ ਪ੍ਰੋਬਲਮ ਹੋ ਚੁੱਕੀ ਸੀ। ਉਹ ਕਹਿੰਦੀ, ਵੀਰੇ ਮੇਰੇ ਘਰ ਵਾਲੇ ਨੂੰ ਇੰਨੀ ਕੁ ਪ੍ਰੋਬਲਮ ਹੋ ਚੁੱਕੀ ਹੈ, ਜਦੋਂ ਵੀ ਅਸੀਂ ਇੰਟਰਕੋਰਸ ਕਰਦੇ ਹਾਂ ਬਸ ਇੱਕ ਦੋ ਮਿੰਟ ਵੀ ਕਹਿੰਦੀ ਵੀਰੇ ਜ਼ਿਆਦਾ ਹੀ ਕਹਤੇ ਮੈਂ, ਉਸ ਤੋਂ ਵੀ ਪਹਿਲਾਂ ਹੀ ਉਹ ਡਿਸਚਾਰਜ ਹੋ ਜਾਂਦੇ ਆ। ਮੈਰਿਡ ਲਾਈਫ ਦੇ ਵਿੱਚ ਜਿਨ੍ਹਾਂ ਦੀ ਨਵੀਂ ਨਵੀਂ ਮੈਰਿਜ ਹੋਈ ਹੈ, ਨਵਾਂ ਵਿਆਹ ਹੋਇਆ, ਉਹਨਾਂ ਦੇ ਲਈ ਬਹੁਤ ਜ਼ਰੂਰੀ ਨੁਸਖਾ ਹੈ। ਵਿਆਹ ਤੋਂ ਪਹਿਲਾਂ ਤੁਸੀਂ ਇਹ ਨੁਸਖਾ ਇੱਕ ਮਹੀਨਾ ਯੂਜ਼ ਕਰ ਲਓ ਤੇ ਉਸ ਤੋਂ ਮੈਰਿਜ ਤੋਂ ਬਾਅਦ ਵੀ ਤੁਸੀਂ ਇਹ ਨੁਸਖਾ ਕੰਟੀਨਿਊ ਰੱਖਣਾ। ਜਿਹੜਾ ਆਪਾਂ ਇਹ ਨੁਸਖਾ ਦੱਸਾਂਗੇ, ਸਿਰਫ ਤੁਸੀਂ ਇਹਦੀਆਂ ਗੋਲੀਆਂ ਬਣਾਉਣੀਆਂ ਨੇ। ਮਹਿੰਗਾ ਨੁਸਖਾ ਜ਼ਰੂਰ ਹੈ, ਪਰ ਜਿੰਨਾ ਕਹਿੰਦੇ ਆਪਾਂ ਚਾਹ ਦੇ ਵਿੱਚ ਗੁੜ ਪਾਵਾਂਗੇ ਓਨਾ ਹੀ ਮਿੱਠਾ ਹੋਊਗਾ। ਠੀਕ ਹੈ, ਨੁਸਖਾ ਨੋਟ ਕਰ ਲਓ, ਵੀਡੀਓ ਪੂਰੀ ਜ਼ਰੂਰ ਦੇਖਣੀ ਹੈ। ਅਗਰ ਨਹੀਂ ਸਮਝ ਆਉਂਦਾ ਤਾਂ ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰਕੇ ਸਕਰੀਨਸ਼ਾਟ ਭੇਜ ਕੇ ਨੁਸਖਾ ਪੁੱਛ ਸਕਦੇ ਹੋ ਵੀ ਵੀਰੇ ਨੁਸਖਾ ਕਿਵੇਂ ਬਣੂਗਾ, ਸਾਨੂੰ ਆਹ ਚੀਜ਼ ਸਮਝ ਨਹੀਂ ਆਈ, ਆਹ ਚੀਜ਼ ਨਹੀਂ ਮਿਲ ਰਹੀ। ਹਰ ਇੱਕ ਚੀਜ਼ ਤੁਹਾਨੂੰ ਸਮਝਾਈ ਜਾਊਗੀ। ਇਹਦੇ ਲਈ ਤੁਸੀਂ ਕੀ ਕਰਨਾ, ਸਵਰਨ ਭਸਮ ਲੈਣੀ ਹੈ, ਸੋਨਾ ਭਸਮ ਵਧੀਆ ਕੰਪਨੀ ਦੀ ਲੈਣੀ ਹੈ, ਭਰੋਸੇਯੋਗ ਕੰਪਨੀ ਦੀ। ਇਹਦੇ ਤੁਸੀਂ ਸਵਰਨ ਭਸਮ ਲੈਣੀ ਹੈ, ਅੱਧਾ ਗ੍ਰਾਮ ਸਵਰਨ ਭਸਮ ਲੈਣੀ ਹੈ। ਠੀਕ ਹੈ ਜੀ। ਇਹਦੇ ਵਿੱਚ ਹੀਰਾ ਭਸਮ ਵੀ ਤੁਸੀਂ ਪੰਜਾਹ ਪੰਜ ਸੌ ਮਿਲੀਗ੍ਰਾਮ ਨਾਲ ਅੱਧਾ ਗ੍ਰਾਮ ਪਾਉਣੀ ਹੈ।
ਨਾਗ ਭਸਮ ਪਾਉਣੀ ਹੈ ਇਹਦੇ ਵਿੱਚ ਜੀ ਪੰਜ ਗ੍ਰਾਮ ਤੇ ਚਾਂਦੀ ਭਸਮ ਇਹਦੇ ਵਿੱਚ ਪਾਉਣੀ ਹੈ ਦਸ ਗ੍ਰਾਮ। ਸਵਰਨ ਬੰਗ ਭਸਮ ਪਾਉਣੀ ਹੈ ਦਸ ਗ੍ਰਾਮ, ਰਸ ਸੰਧੂਰ ਪੰਜ ਗ੍ਰਾਮ। ਅਬਰਕ ਭਸਮ ਪਾਉਣੀ ਹੈ ਤੁਸੀਂ ਇਹਦੇ ਵਿੱਚ ਹਜ਼ਾਰ ਪੁੱਟੀ, ਇਹ ਪਾਉਣੀ ਹੈ ਤੁਸੀਂ ਨੇ ਪੰਜ ਗ੍ਰਾਮ ਤੇ ਲੋਹ ਭਸਮ ਪਾਉਣੀ ਹੈ ਹਜ਼ਾਰ ਪੁੱਟੀ ਪੰਜ ਗ੍ਰਾਮ। ਵੀਰ ਸਤੰਭਨ ਵੱਟੀ ਲੈਣੀ ਹੈ ਤੁਸੀਂ ਵਧੀਆ ਕੰਪਨੀ ਦੀ, ਵੀਰ ਸਤੰਭਨ ਵੱਟੀ ਵੀਹ ਗ੍ਰਾਮ। ਕਾਮ ਚੂੜਾਮਣੀ ਰਸ ਵੀਹ ਗ੍ਰਾਮ ਲੈਣਾ ਤੇ ਇਹਦੇ ਵਿੱਚ ਲੈਣੀ ਤੁਸੀਂ ਕੁਸ਼ਤਾ ਵੈਜ਼ਾ ਮੁਰਗ। ਕੁਸ਼ਤਾ ਵੈਜ਼ਾ ਮੁਰਗ ਦਾ ਰੋਲ ਬਹੁਤ ਅਹਿਮ ਹੈ ਇਹਦੇ ਵਿੱਚ, ਉਹ ਲੈਣਾ ਤੁਸੀਂ ਨੇ ਵੀਹ ਗ੍ਰਾਮ। ਸਿੱਧ ਮਾਕਰ ਧਵਜ ਲੈਣੀ ਹੈ, ਕ੍ਰਿਸਟਲ ਹੁੰਦੇ ਜਿਹੜੇ ਸਿੱਧ ਮਾਕਰ ਧਵਜ ਦੇ, ਉਹ ਲੈਣੀ ਤੁਸੀਂ ਨੇ ਦਸ ਗ੍ਰਾਮ। ਬਸੰਤ ਕੁਸਮਾਕਰ ਰਸ, ਇਹ ਪਲੇਨ ਲੈਣਾ ਜਾਂ ਸਵਰਨ ਯੁਕਤ ਲੈਣਾ ਤੁਹਾਡੀ ਇੱਛਾ ਹੈ। ਤੁਸੀਂ ਪਲੇਨ ਲੈ ਲਓਗੇ ਤਾਂ ਤੁਹਾਡਾ ਸਸਤਾ ਪੈ ਜਾਊਗਾ। ਉਹ ਤੁਸੀਂ ਨੇ ਪਾਉਣਾ ਇਹਦੇ ਵਿੱਚ ਤੋਲ ਕੇ ਦਸ ਗ੍ਰਾਮ ਪਾਉਣਾ, ਠੀਕ ਹੈ ਜੀ। ਪੂਰਨ ਚੰਦ ਰਸ ਪਲੇਨ ਲੈਣਾ, ਸਵਰਨ ਯੁਕਤ ਨਹੀਂ ਲੈਣਾ। ਪੂਰਨ ਚੰਦ ਰਸ ਤੁਸੀਂ ਇਹਦੇ ਵਿੱਚ ਵੀਹ ਗ੍ਰਾਮ ਪਾਉਣਾ ਤੇ ਇਹਦੇ ਵਿੱਚ ਤੁਸੀਂ ਲੈਣਾ ਜੀ ਕੇਸਰ, ਵਧੀਆ ਕਸ਼ਮੀਰੀ ਕੇਸਰ ਲੈਣਾ ਜੀ ਦੋ ਗ੍ਰਾਮ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਪਾਉਣੀ ਹੈ ਜੀ ਤੁਸੀਂ ਵਿਕਰਾਂਤ ਭਸਮ ਪੰਜ ਗ੍ਰਾਮ। ਜਿਹੜਾ ਵਿਕਰਾਂਤ ਭਸਮ ਦਾ ਇਹਦੇ ਵਿੱਚ ਬਹੁਤ ਅਹਿਮ ਰੋਲ ਆ ਜਾਂਦਾ, ਵਿਕਰਾਂਤ ਭਸਮ ਜ਼ਰੂਰ ਪਾਉਣੀ ਹੈ ਤੁਸੀਂ ਨੇ, ਠੀਕ ਹੈ ਜੀ। ਤੇ ਬੰਗ ਭਸਮ ਲੈਣੀ ਹੈ ਤੁਸੀਂ ਨੇ ਵੀਹ ਗ੍ਰਾਮ, ਵੀਹ ਗ੍ਰਾਮ ਬੰਗ ਤੇ ਇਹਦੇ ਵਿੱਚ ਤੁਸੀਂ ਲੈਣੀ ਹੈ ਦਸ ਗ੍ਰਾਮ ਪ੍ਰਵਾਲ ਪਿਸ਼ਟੀ ਤੇ ਦਸ ਗ੍ਰਾਮ ਤੇ ਤੁਸੀਂ ਲੈਣੀ ਹੈ ਤਿੰਨ ਗ੍ਰਾਮ ਮੋਤੀ ਪਿਸ਼ਟੀ। ਸਭ ਭਸਮਾਂ ਨੇ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਆਪਾਂ ਦੱਸੀ ਗਈ ਹੈ ਜੀ ਸਿੱਧ ਮਾਕਰ ਧਵਜ ਤੇ ਰਸ ਸੰਦੂਰ, ਇਹਨਾਂ ਨੂੰ ਅਲੱਗ ਕੱਢ ਕੇ ਇਹਨਾਂ ਦੀ ਤੁਸੀਂ ਨੇ ਖਰਲ ਕਰਨੀ ਹੈ, ਕੁਟਾਈ ਕਰਨੀ ਹੈ, ਮਰਦਨ ਕਰਨਾ ਹੈ ਚੰਗੀ ਤਰ੍ਹਾਂ, ਘੱਟੋ ਘੱਟ ਇੱਕ ਘੰਟਾ ਇਹਨਾਂ ਦਾ ਮਰਦਨ ਕਰਨਾ ਹੈ। ਮਰਦਨਮ ਗੁਣ ਵਰਧਨਮ, ਜਿੰਨਾ ਤੁਸੀਂ ਇਹਨੂੰ ਘੋਟੋਗੇ, ਖਰਲ ਕਰੋਗੇ, ਓਨੇ ਇਹਨਾਂ ਦੇ ਗੁਣ ਵੱਧਦੇ ਜਾਣਗੇ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਇਹਦੇ ਵਿੱਚ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਨ ਦੇ ਪੱਤਿਆਂ ਦੇ ਰਸ ਥੋੜਾ ਥੋੜਾ ਪਾ ਕੇ, ਠੀਕ ਹੈ ਜੀ, ਘੋਟੋ ਚੰਗੀ ਤਰ੍ਹਾਂ। ਘੋਟ ਕੇ ਘੱਟੋ ਘੱਟ ਇਹਦੇ ਵਿੱਚ ਸੌ ਗ੍ਰਾਮ ਪਾਨ ਦੇ ਪੱਤਿਆਂ ਦਾ ਰਸ ਜਿਹੜਾ ਇਹਦੇ ਵਿੱਚ ਤੁਸੀਂ ਖਪਾ ਦਿਓ, ਠੀਕ ਹੈ ਜੀ। ਸੌ ਗ੍ਰਾਮ ਰਸ ਖਪਾ ਕੇ ਚੰਗੀ ਤਰ੍ਹਾਂ ਇਹਦੀਆਂ ਗੋਲੀਆਂ ਬਣਾ ਲਓ ਜੀ। ਢਾਈ ਸੌ ਐਮ ਜੀ ਦੀ ਗੋਲੀ ਬਣੂਗੀ। ਮੰਨ ਲਓ ਦਸ ਗ੍ਰਾਮ ਚੋਂ ਚਾਲੀ ਗੋਲੀਆਂ ਬਣਨਗੀਆਂ, ਹਨਾ ਜੀ, ਇੱਕ ਗ੍ਰਾਮ ਦੇ ਵਿੱਚੋਂ ਚਾਰ ਗੋਲੀਆਂ। ਇਹ ਤੁਸੀਂ ਜਿੰਨਾ ਟੋਟਲ ਵਜ਼ਨ ਬਣੂਗਾ ਮੈਡੀਸਨ ਦਾ ਤੋਲ ਕੇ ਉਸ ਹਿਸਾਬ ਨਾਲ ਤੁਸੀਂ ਗੋਲੀਆਂ ਬਣਾ ਲਿਓ, ਠੀਕ ਹੈ ਜੀ। ਇੱਕ ਗ੍ਰਾਮ ਦੇ ਵਿੱਚੋਂ ਚਾਰ ਗੋਲੀਆਂ ਬਣਨੀਆਂ ਨੇ। ਇੱਕ ਗੋਲੀ ਸਵੇਰੇ, ਇੱਕ ਗੋਲੀ ਰਾਤ ਨੂੰ ਤੁਸੀਂ ਲੈਣੀ ਹੈ ਦੁੱਧ ਦੇ ਨਾਲ, ਠੀਕ ਹੈ ਜੀ। ਇੱਕ ਹਫਤਾ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਲੈਣ ਤੋਂ ਬਾਅਦ ਫਿਰ ਤੁਸੀਂ ਇਹਨਾਂ ਦੀ ਡੋਜ਼ ਕਰਨੀ ਆ, ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਹੀ ਰਾਤ ਨੂੰ ਦੁੱਧ ਦੇ ਨਾਲ ਲੈਣੀਆਂ ਨੇ। ਮੀਟ, ਆਂਡਾ, ਸ਼ਰਾਬ, ਕੱਚਾ ਪਿਆਜ਼, ਤੁਸੀਂ ਗਰਮ ਚੀਜ਼ਾਂ ਬੰਦ ਕਰ ਦੇਣੀਆਂ ਨੇ। ਇੱਕ ਤੁਸੀਂ ਧਿਆਨ ਰੱਖਣਾ ਸਭ ਤੋਂ ਮੇਨ ਚੀਜ਼, O T P T, liver function test complete ਕਰਾ ਲਓ ਜਾਂ ਇਕੱਲੇ O T P T ਕਰਾ ਲਓ। O T P T ਜ਼ਰੂਰ ਕਰਾਉਣੇ ਆ। ਜੇ O T P T ਤੁਹਾਡੇ ਵੱਧ ਨੇ ਤਾਂ ਉਹਨਾਂ ਨੂੰ ਜ਼ਰੂਰ ਸਹੀ ਕਰ ਲਿਓ, ਕਿਉਂਕਿ ਕੋਈ ਵੀ ਆਯੁਰਵੇਦ ਮੈਡੀਸਨ ਵਰਤਣ ਤੋਂ ਪਹਿਲਾਂ ਤੁਸੀਂ ਆਪਣੇ ਲਿਵਰ ਦਾ ਧਿਆਨ ਜ਼ਰੂਰ ਰੱਖਣਾ। ਜੇ ਤੁਹਾਡਾ ਲਿਵਰ ਸਹੀ ਨਹੀਂ ਕੰਮ ਕਰਦਾ, ਉਹਦੇ ਵਿੱਚ ਗਰਮੀ ਜ਼ਿਆਦਾ ਹੈ ਜਾਂ ਉਹਦੀ ਅਗਨੀ ਮੰਦ ਹੋ ਗਈ ਹੈ, ਹਨਾ, ਤਾਂ ਮੈਡੀਸਨ ਨਹੀਂ ਪਚੇਗੀ, ਤਾਂ ਨਹੀਂ ਉਹਦਾ ਉਨਾ ਕੰਮ ਹੋਏਗਾ, ਹਨਾ, ਜਿੰਨਾ ਉਹਨੇ ਕਰਨਾ ਸੀ। ਕਈ ਵੀਰਾਂ ਦਾ ਕੀ ਹੁੰਦਾ, ਮੈਡੀਸਨ ਲੈ ਜਾਂਦੇ ਆ, O T P T ਦਾ ਨਹੀਂ ਧਿਆਨ ਰੱਖਦੇ, O T P T ਵੱਧ ਹੁੰਦੇ ਆ, ਉਹ ਮੈਡੀਸਨ ਖਾ ਲੈਂਦੇ, ਫਿਰ ਕਹਿੰਦੇ ਵੈਜ ਹੀ ਮੈਡੀਸਨ ਨੇ ਕੰਮ ਨਹੀਂ ਕੀਤਾ। ਜਦੋਂ ਉਹਨਾਂ ਦਾ O T P T ਕਰਵਾਈ, ਚੈੱਕ ਕਰਵਾਈ ਦਾ, ਪੁੱਛੀ ਦਾ, ਉਹ ਕਹਿੰਦੇ ਹਾਂਜੀ ਸਾਡੇ ਪਹਿਲਾਂ ਹੀ ਵੱਧਦੇ ਸੀ, ਹੁਣ ਵੀ ਵੱਧ ਹੁੰਦੇ ਆ। ਜਦੋਂ ਉਹਨਾਂ ਦਾ O T P T ਠੀਕ ਕਰਕੇ ਫਿਰ ਮੈਡੀਸਨ ਚਲਾਉਣੇ ਆ, ਤਾਂ ਹਫ਼ਤੇ ਦਸ ਦਿਨ ਦੇ ਵਿੱਚ ਉਹਨਾਂ ਨੂੰ ਰਿਜ਼ਲਟ ਮਿਲਣੀ ਮਿਲਣਾ ਤਾਂ ਮੈਡੀਸਨ ਦਾ, ਹਨਾ। ਕਿਸੇ ਨੂੰ ਘੱਟ ਰਿਜ਼ਲਟ, ਕਿਸੇ ਨੂੰ ਵੱਧ ਰਿਜ਼ਲਟ ਜ਼ਰੂਰ ਮਿਲਦਾ। ਤੁਸੀਂ ਵੀ ਆਪਣੇ ਪੇਟ ਦੀ ਸਮੱਸਿਆ ਦਾ ਜ਼ਰੂਰ ਧਿਆਨ ਰੱਖਣਾ, ਕਬਜ਼ ਨਾ ਹੋਵੇ, ਜ਼ਿਆਦਾ ਮੋਸ਼ਨ ਨਾ ਹੋਣ ਤੇ O T P T ਤੁਹਾਡਾ ਬਿਲਕੁਲ ਸਹੀ ਹੋਵੇ। ਜੇ ਤੁਹਾਨੂੰ O T P T ਦੀ ਸਮੱਸਿਆ ਤਾਂ ਆਪਣੇ ਨਾਲ ਡਿਸਕਸ ਕਰ ਲਿਓ ਫੋਨ ਦੇ ਉੱਤੇ, ਤੁਹਾਨੂੰ ਲੀਵਰ ਦੇ ਲਈ ਮੈਡੀਸਨ ਸੁਜੈਸਟ ਕਰ ਦਵਾਂਗੇ, ਤੁਸੀਂ ਉਹ ਚਲਾ ਕੇ ਆਪਣਾ ਲਿਵਰ ਠੀਕ ਕਰਕੇ ਫਿਰ ਇਹ ਨੁਸਖਾ ਵਰਤਣਾ ਹੈ। ਨੁਸਖਾ ਵਰਤ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਨੁਸਖਾ ਵਰਤਣ ਤੋਂ ਬਾਅਦ ਵੀ ਹਾਂ ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ। ਦਸ ਦਿਨ ਦੇ ਵਿੱਚ ਵਿੱਚ ਤੁਹਾਡੇ ਚਿਹਰੇ ਤੇ ਰੌਣਕ ਆ ਜੂ, ਚਿਹਰਾ ਟਮਾਟਰ ਵਾਂਗੂ ਲਾਲ ਹੋ ਜੂ, ਤੁਹਾਡੇ ਚਿਹਰੇ ਦੀ ਖੁਸ਼ਕੀ ਚੱਕੀ ਜਾਊ, ਵੀਰੇ ਵਾਣੀ ਦੀ ਕਮਜ਼ੋਰੀ ਦੂਰ ਹੋ ਜੂ, ਲਿੰਗ ਆਕੜਿਆ ਰਹੂਗਾ, ਬਹੁਤ ਘੈਂਟ ਰਿਜ਼ਲਟ ਮਿਲੂ। ਨੁਸਖਾ ਵਰਤ ਕੇ ਫਿਰ ਰਿਜ਼ਲਟ ਜ਼ਰੂਰ ਦਿਓ, ਫੀਡਬੈਕ ਜ਼ਰੂਰ ਦਿਓ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।